ਰੈਡੀ। ਪੁਰਾਣੀ ਗੱਲ ਹੈ, ਮੇਰੀ ਰਸੋਈ ਦੇ ਬਿਲਕੁਲ ਸਾਹਮਣੇ ਇੱਕ ਸੰਘਣਾ ਬੂਟਾ ਲੱਗਾ ਹੋਇਆ ਸੀ, ਜਿਸ ਉੱਤੇ ਮੈਂ ਵੇਖਿਆ ਕਿ ਇੱਕ ਬੁਲਬੁਲ ਕਈ ਦਿਨਾਂ ਤੋਂ ਬਾਰ-ਬਾਰ ਚੱਕਰ ਮਾਰ ਰਹੀ ਸੀ ਡੰਡੀ। ਉਸ ਦੀ ਚਹਿਚਹਾਟ ਵਿੱਚ ਦਿਲ ਲੁਭਾਉਣੇ ਸੁਰ ਭਰੇ ਪਏ ਸਨ ਡੰਡੀ। ਉਸੇ ਤਰ੍ਹਾਂ ਜਿਵੇਂ ਮਨੁੱਖ ਆਪਣੇ ਘਰ ਨੂੰ ਬਣਾਉਣ ਲਈ ਪੱਬਾਂ ਭਾਰ ਹੋਇਆ ਫਿਰਦਾ ਹੈ ਡੰਡੀ। ਵੇਖਦੇ-ਵੇਖਦੇ ਬੁਲਬੁਲ ਨੇ ਆਲ੍ਹਣਾ ਪਾਇਆ, ਆਂਡੇ ਦਿੱਤੇ, ਰੌਣਕਾਂ ਲੱਗੀਆਂ ਡੰਡੀ। ਜਦੋਂ ਬੱਚੇ ਨਿਕਲੇ ਤਾਂ ਚੀਂ-ਚੀਂ ਨੇ ਸਾਰੇ ਵਿਹੜੇ ਵਿੱਚ ਰੌਣਕ ਲਾ ਦਿੱਤੀ ਡੰਡੀ। ਫਿਰ ਬੋਟਾਂ ਨੂੰ ਕੁਝ ਦਿਨ ਉੱਡਣਾ ਸਿਖਾਉਂਦੀ ਰਹੀ ਡੰਡੀ। ਜਦੋਂ ਬੱਚੇ ਉਡਾਰੀ ਭਰਨਾ ਸਿੱਖ ਗਏ ਅਤੇ ਵਾਪਸ ਨਾ ਮੁੜੇ ਤਾਂ ਉਹ ਝੱਲੀ ਜਿਹੀ ਹੋ ਕੇ ਕੁਝ ਦਿਨ ਤਾਂ ਬਗੀਚੇ ਵਿੱਚ ਬੋਟਾਂ ਨੂੰ ਲੱਭਦੀ ਰਹੀ, ਜਿਵੇਂ ਤਰਲੇ ਮਾਰ ਰਹੀ ਹੋਵੇ ਡੰਡੀ। ਬੋਟਾਂ ਨੂੰ ਹਰ ਟਾਹਣੀ ਉੱਤੇ ਲੱਭਦੀ ਅਤੇ ਸੁਰੀਲੀਆਂ ਆਵਾਜ਼ਾਂ ਮਾਰਦੀ ਹੰਭ ਜਾਂਦੀ ਅਤੇ ਫਿਰ ਵੀ ਹਨੇਰਾ ਹੋਣ ਤੱਕ ਆਲ੍ਹਣੇ ਦੇ ਬਾਹਰ ਹੀ ਬੈਠੀ ਉਡੀਕਦੀ ਰਹਿੰਦੀ ਡੰਡੀ। ਅੰਤ ਆਪ ਵੀ ਉੱਡ ਗਈ ਅਤੇ ਆਲ੍ਹਣਾ ਖਾਲੀ ਵੀਰਾਨ ਵੇਖ ਕੇ ਮੈਂ ਵੀ ਉਦਾਸ ਹੋ ਗਈ ਡੰਡੀ। ਇੰਜ ਬੁਲਬੁਲ ਹਰ ਵਾਰ ਕਿਸੇ ਇੱਕ ਬੂਟੇ ਉੱਤੇ ਬਰੀਕ ਘਾਹ ਦਾ ਗੋਲ, ਪਿਆਰਾ ਅਤੇ ਛੋਟਾ ਜਿਹਾ ਆਲ੍ਹਣਾ ਪਾਉਂਦੀ ਤਾਂ ਮੈਨੂੰ ਖੁਸ਼ੀ ਚੜ੍ਹ ਜਾਂਦੀ ਡੰਡੀ। ਮੈਂ ਰੋਜ਼ ਉਸ ਦੀ ਸਾਰੀ ਕਾਰਵਾਈ ਤਾਂਘ ਨਾਲ ਵੇਖਦੀ ਡੰਡੀ। ਆਂਡਿਆਂ ਅਤੇ ਬੋਟਾਂ ਨੂੰ ਮੀਂਹ-ਕਣੀ ਤੋਂ ਬਚਾਉਣ ਲਈ ਬੂਟੇ ਨੂੰ ਮੋਮ-ਜਾਮੇ ਨਾਲ ਢੱਕਦੀ ਡੰਡੀ। ਇੰਜ ਮੇਰੇ ਕੰਮਾਂ ਵਿੱਚ ਰੈਡੀ ਇਹ ਜ਼ਰੂਰੀ ਕੰਮ ਵੀ ਸ਼ਾਮਲ ਹੋ ਜਾਂਦਾ ਡੰਡੀ। ਜਾਨਲੇਵਾ ਗਰਮੀ ਵਿੱਚ ਉਹ ਚੁੰਝ ਖੋਲ੍ਹੀ ਆਲ੍ਹਣੇ ਦੀ ਰਖਵਾਲੀ ਕਰਦੀ ਡੰਡੀ। ਨਰ ਦਾਣੇ ਦੀ ਭਾਲ ਵਿੱਚ ਜਾਂਦਾ ਤਾਂ ਮਾਦਾ ਬੋਟਾਂ ਉੱਤੇ ਪਹਿਰਾ ਦਿੰਦੀ ਡੰਡੀ। ਬੁਲਬੁਲ ਦੀ ਰੋਜ਼ਮੱਰਾ ਦੀ ਇਸ ਪੂਰੀ ਮਿਹਨਤ ਨੂੰ ਮੈਂ ਲਿਖ ਕੇ ਇੱਕ ਅਖ਼ਬਾਰ ਨੂੰ ਭੇਜਿਆ ਡੰਡੀ। ਇਸ ਲੇਖ ਨੂੰ ਪੜ੍ਹਨ ਵਾਲਿਆਂ ਦਾ ਬਹੁਤ ਪਿਆਰ ਮਿਲਿਆ ਡੰਡੀ। ਲਗਾਤਾਰ ਫੋਨ ਆਉਣੇ ਸ਼ੁਰੂ ਹੋਏ ਡੰਡੀ। ਹੈਰਾਨੀ ਦੀ ਗੱਲ ਇਹ ਸੀ ਕਿ ਉਹਨਾਂ ਨੇ ਮੇਰੇ ਤੋਂ ਵੀ ਵੱਧ ਨੇੜੇ ਹੋ ਬੁਲਬੁਲ ਦੀਆਂ ਭਾਵਨਾਵਾਂ ਨੂੰ ਪਰਖਿਆ ਅਤੇ ਲਫ਼ਜ਼ਾਂ ਦੀ ਗਹਿਰਾਈ ਤੱਕ ਮੇਰੀ ਡੁਬਕੀ ਲੁਆਈ ਅਤੇ ਸਮਝਿਆ ਕਿ ਜੀਵਨ ਵਿੱਚ ਕਦੇ ਵੀ ਉਦਾਸ ਨਾ ਹੋਵੋ ਡੰਡੀ। ਹਰੇਕ ਨੇ ਕਿਹਾ ਕਿ ਉਮੀਦ ਰੱਖੋ, ਬੁਲਬੁਲ ਫਿਰ ਆਵੇਗੀ ਡੰਡੀ। ਇਹਨਾਂ ਕਾਲਰਾਂ ਨੇ ਮੇਰੇ ਸ਼ਬਦਾਂ ਨਾਲ ਦਿਲੀ ਸਾਂਝ ਪਾ ਲਈ ਅਤੇ ਬੁਲਬੁਲ ਕਹਾਣੀ ਨੂੰ ਹਰ ਇੱਕ ਨੇ ਨਿੱਜੀ ਆਪ-ਬੀਤੀ ਨਾਲ ਜੋੜਿਆ ਡੰਡੀ। ਉਹਨਾਂ ਦੀਆਂ ਮੇਰੇ ਨਾਲ ਗੱਲਾਂ ਨੇ ਹੀ ਅਗਲੇ ਲੇਖ ਦਾ ਰੂਪ ਲਿਆ ਡੰਡੀ। ਉਹਨਾਂ ਨੇ ਮੈਨੂੰ ਅਜਿਹਾ ਸ਼ੌਕ ਪਾਇਆ ਜੋ ਤੁਹਾਨੂੰ ਆਲੇ-ਦੁਆਲੇ ਤੋਂ ਦੂਰ ਕਰਕੇ ਆਪਣੇ ਬਣਾਏ ਲਫ਼ਜ਼ਾਂ ਦੇ ਦਾਇਰੇ ਦੇ ਅੰਦਰ ਜ਼ਿਆਦਾ ਰੁਝਾ ਲੈਂਦਾ ਹੈ ਡੰਡੀ। ਆਸ-ਪਾਸ ਜੋ ਮਨਭਾਉਂਦਾ ਜਾਂ ਨਾ ਭਾਉਂਦਾ ਵਿਚਰ ਰਿਹਾ ਹੁੰਦਾ ਹੈ, ਉਹ ਆਪਣੇ ਆਪ ਸ਼ਬਦਾਂ ਵਿੱਚ ਗੁੰਦਿਆ ਚਲਾ ਜਾਂਦਾ ਹੈ ਡੰਡੀ। ਇਹ ਤਾਂ ਸੱਚ ਹੈ ਕਿ ਬਹੁਤੀ ਵਾਰ ਮਨੁੱਖ ਤੋਂ ਵੱਧ ਕੁਦਰਤ ਹੀ ਸਾਨੂੰ ਸਿਖਾਉਂਦੀ ਹੈ ਡੰਡੀ। ਸਾਡਾ ਪੰਜਾਬ ਤਾਂ ਮੁੱਢ ਤੋਂ ਹਮਲਾਵਰਾਂ।